ਦੇ ਵਿੱਚੋਂ ਸਭ ਤੋਂ ਮਾਤੜ ਉਹਨੂੰ ਮੰਨਿਆ ਜਾਂਦਾ ਜਿਹੜਾ ਬੰਦਾ ਕਿਰਾਏ ਦੇ ਘਰ 'ਚ ਰਹਿੰਦਾ ਹੋਵੇ। ਪਹਿਲੀ ਗੱਲ, ਜਦੋਂ ਤੁਹਾਡਾ ਧੀ ਪੁੱਤ ਬਾਹਰ ਜਾਂਦਾ, ਸਭ ਤੋਂ ਪਹਿਲਾਂ ਕਿਰਾਏਦਾਰ ਬਣਦਾ ਉੱਥੇ। ਉਹਦੇ ਕੋਲ ਅਗਲੇ ਦਿਨ ਦੀ ਰੋਟੀ ਪਾਣੀ ਦੀ ਚਿੰਤਾ, ਉਹਨੂੰ ਕਿਰਾਏ ਦੀ ਚਿੰਤਾ, ਉਹਨੂੰ ਕਿਸ਼ਤ ਭਰਨ ਦੀ ਚਿੰਤਾ। ਇੱਥੋਂ ਤੁਸੀਂ ਇੱਕ ਵਧੀਆ ਜ਼ਿੰਦਗੀ ਛੱਡ ਕੇ, ਤੁਹਾਡੇ ਬਜ਼ੁਰਗਾਂ ਨੇ ਇਹ ਧਰਤੀ ਉਦੋਂ ਨਹੀਂ ਛੱਡੀ ਜਦੋਂ ਸਿਰਾਂ ਦੇ ਮੁੱਲ ਪਏ, ਜਦੋਂ ਸੱਤ ਸੌ ਗੱਡਾ ਲੱਦ ਕੇ ਸਿੱਖਾਂ ਦੇ ਸਿਰਾਂ ਦਾ ਦਿੱਲੀ ਗਿਆ, ਤੁਸੀਂ ਉਦੋਂ ਇਹ ਧਰਤੀ ਨਹੀਂ ਛੱਡੀ। ਅੱਜ ਉਹਨਾਂ ਹਾਲਾਤਾਂ 'ਚ ਜਦੋਂ ਉਹ ਤੁਹਾਡੇ ਕੋਲੇ ਧਰਤੀ ਛਡਾਉਣੀ ਚਾਹੁੰਦੇ ਆ, ਜੇ ਉਹ ਸਮਾਂ ਵੀ ਤੁਸੀਂ ਵੇਖਿਆ ਜਦੋਂ ਦਿੱਲੀ ਤੋਂ ਲੈ ਕੇ ਖੈਬਰ ਤੱਕ ਰਾਜ ਕੀਤਾ, ਇੰਨੇ ਵੱਡੇ ਕਤਲੇਆਮ ਦੇ ਵਿੱਚੋਂ ਲੰਘ ਕੇ ਜੀ ਅੱਜ ਤੁਹਾਡੇ ਕੋਲ ਢਾਈ ਸੌ ਕਿਲੋਮੀਟਰ ਦਾ ਪੰਜਾਬ ਬਚਿਆ ਆ, ਤੁਸੀਂ ਇਹਦੇ ਤੋਂ ਵੀ ਆਪਣਾ ਦਾਅਵਾ ਛੱਡ ਰਹੇ ਜੇ। ਪੰਜਾਬ ਵਰਗੀ ਸਰਦਾਰੀ ਦੁਨੀਆ 'ਚ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਦੁਨੀਆ ਤੇ ਰਾਜ ਆਉਣ ਵਾਲੇ ਸਮੇਂ 'ਚ ਉਹਦਾ ਆ ਜਿਹਦੇ ਹੱਥ 'ਚ ਰੋਟੀ ਹੋਊਗੀ। ਤੁਸੀਂ ਸੌ ਕਰੋੜ, ਦੁਨੀਆ ਦੀ ਆਬਾਦੀ ਅੱਠ ਸੌ ਕਰੋੜ ਆ, ਤੁਸੀਂ ਸੌ ਕਰੋੜ ਆਬਾਦੀ ਨੂੰ ਰੋਟੀ ਪੈਦਾ ਕਰਕੇ ਦੇ ਰਹੇ ਹੋ। ਤੁਸੀਂ ਆਪਣੀ ਧਰਤੀ ਤੋਂ ਦਾਅਵਾ ਨਾ ਛੱਡੋ।